ਮੁਲਜ਼ਮਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ। ਪੁਲਿਸ ਨੇ ਸ਼ੂਟਰਾਂ ਸਣੇ 7 ਮੁਲਜ਼ਮਾਂ ਨੂੰ ਕਾਬੂ ਕਰ ਲਿਆ। AGTF ਤੇ ਔਰੰਗਾਬਾਦ ਪੁਲਿਸ ਦਾ ਇਹ ਜੁਆਇੰਟ ਆਪਰੇਸ਼ਨ, ਜਿਸ ਦੇ ਵਿੱਚ ਮਹਾਰਾਸ਼ਟਰ ਨੰਬਰ ਦੀ ਇੱਕ ਇਨੋਵਾ ਕਾਰ ਤੇ ਇਹ ਹਮਲਾਵਰ ਜਾ ਰਹੇ ਸੀ ਅਤੇ ਪੁਲਿਸ ਨੇ ਬੁਲਟ ਪ੍ਰੂਫ ਜੈਕਟਾਂ ਪਾ ਕੇ ਇਹਨਾਂ ਨੂੰ ਕਾਬੂ ਕੀਤਾ ਹੈ। ਪੁਲਿਸ ਦੀ 50 ਮੈਂਬਰਾਂ ਦੀ ਟੀਮ ਨੇ ਇਹਨਾਂ ਨੂੰ ਗ੍ਰਿਫਤਾਰ ਕੀਤਾ। ਐਕਸਕਲੂਸਿਵ ਤਸਵੀਰਾਂ news18 punjab ਤੇ ਤੁਹਾਨੂੰ ਦਿਖਾ ਰਹੇ ਹਾਂ। punjab police ਦੇ ਹਵਾਲੇ ਕਰ ਦਿੱਤੇ ਜਾਣਗੇ ਸਾਰੇ ਮੁਲਜ਼ਮ ਅਤੇ 3 ਸਤੰਬਰ ਨੂੰ ਤਿੰਨ ਲੋਕਾਂ ਦਾ ਫਿਰੋਜ਼ਪੁਰ ਦੇ ਵਿੱਚ ਗੋਲੀਆਂ ਮਾਰ ਕੇ ਸ਼ਰੇਆਮ ਕਤਲ ਕਰ ਦਿੱਤਾ ਗਿਆ ਸੀ। ਗੁਰਦੁਆਰਾ ਅਕਾਲਗੜ੍ਹ ਸਾਹਿਬ ਨੇੜੇ ਇਹ ਵਾਰਦਾਤ ਵਾਪਰੀ ਸੀ, ਜਿਸ ਦੇ ਵਿੱਚ ਕਾਰ ਸਵਾਰ ਤਿੰਨ ਚਚੇਰੇ ਭੈਣ ਭਰਾਵਾਂ ਦਾ ਕਤਲ ਕੀਤਾ ਗਿਆ ਸੀ। ਸ਼ੂਟਰਾਂ ਨੇ ਕਾਰ ਨੂੰ ਘੇਰ ਕੇ ਗੋਲੀਆਂ ਵਰ੍ਹਾ ਦਿੱਤੀਆਂ ਸਨ ਤੇ ਬਹੁਤ ਵੱਡੀ ਕਾਮਯਾਬੀ ਇਸ ਨੂੰ ਕਿਹਾ ਜਾ ਸਕਦਾ ਹੈ, ਕਿਉਂਕਿ ਸਾਂਝੇ ਆਪਰੇਸ਼ਨ ਦੌਰਾਨ ਇਹਨਾਂ ਨੂੰ ਕਾਬੂ ਕੀਤਾ। 7 ਮੁਲਜ਼ਮ ਨੇ, ਜਿਸ ਦੇ ਵਿੱਚ ਦੱਸ ਦਈਏ ਕਿ ਫਿਰੋਜ਼ਪੁਰ ਟ੍ਰਿਪਲ ਮਰਡਰ ਜਿਨ੍ਹਾਂ ਨੇ ਕੀਤਾ ਸੀ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਹੈ। ਮਹਾਰਾਸ਼ਟਰ ਦੇ ਔਰੰਗਾਬਾਦ ਤੋਂ ਇਹ 7 ਮੁਲਜ਼ਮ ਗ੍ਰਿਫਤਾਰ ਕੀਤੇ ਗਏ ਨੇ। ਪੁਲਿਸ ਨੇ ਸ਼ੂਟਰਾਂ ਸਣੇ 7 ਮੁਲਜ਼ਮਾਂ ਨੂੰ ਕਾਬੂ ਕੀਤਾ ਹੈ ਤੇ AGTF ਤੇ ਔਰੰਗਾਬਾਦ ਪੁਲਿਸ ਦਾ ਇਹ ਜੁਆਇੰਟ ਆਪਰੇਸ਼ਨ ਸੀ। ਇਨੋਵਾ ਗੱਡੀ ਦੇ ਵਿੱਚ ਹਮਲਾਵਰ ਜਾ ਰਹੇ ਸੀ ਤੇ ਪੁਲਿਸ ਲਗਾਤਾਰ ਇਹਨਾਂ ਦਾ ਪਿੱਛਾ ਕਰ ਰਹੀ ਸੀ। ਇਸ ਦੌਰਾਨ ਪੁਲਿਸ ਨੇ ਬੁਲਟ ਪ੍ਰੂਫ ਜੈਕਟਸ ਪਾਈਆਂ ਹੋਈਆਂ ਸੀ ਜਦੋਂ ਇਹਨਾਂ ਨੂੰ ਕਾਬੂ ਕੀਤਾ, ਕਿਉਂਕਿ ਇਹ ਕੁਖਿਆਤ ਹਮਲਾਵਰ ਜਿਨ੍ਹਾਂ ਦੇ ਵੱਲੋਂ ਤਾਬੜਤੋੜ ਫਾਇਰਿੰਗ ਕੀਤੀ ਗਈ ਸੀ ਤੇ ਪੁਲਿਸ ਦੀ 50 ਮੈਂਬਰੀ ਟੀਮ ਸੀ ਜਿਨ੍ਹਾਂ ਦੇ ਵੱਲੋਂ ਇਹਨਾਂ ਮੁਲਜ਼ਮਾਂ ਨੂੰ ਕਾਬੂ ਕੀਤਾ ਗਿਆ ਤੇ ਹੁਣ ਅੱਜ ਹੀ punjab police ਨੂੰ ਇਹ ਸਾਰੇ ਮੁਲਜ਼ਮ ਸੌਂਪ ਦਿੱਤੇ ਜਾਣਗੇ। ਤੁਹਾਡੇ ਯਾਦ ਹੋਵੇ, 3 ਸਤੰਬਰ ਨੂੰ ਫਿਰੋਜ਼ਪੁਰ ਦੇ ਵਿੱਚ ਸ਼ਰੇਆਮ ਇੱਕ ਵਰਨਾ ਗੱਡੀ ਤੇ ਗੋਲੀਆਂ ਚਲਾਈਆਂ ਗਈਆਂ ਸਨ, ਜਿਸ ਦੇ ਵਿੱਚ 5 ਲੋਕ ਸਵਾਰ ਸੀ। ਤਿੰਨ ਭੈਣ ਭਰਾਵਾਂ ਦਾ ਕਤਲ ਕਰ ਦਿੱਤਾ ਗਿਆ ਸੀ। ਸ਼ਰੇਆਮ ਗੋਲੀਆਂ ਚਲਾਈਆਂ ਗਈਆਂ ਸੀ। 50 ਦੇ ਕਰੀਬ ਰਾਉਂਡ ਇਹਨਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ ਸੀ। ਹੁਣ ਤਸਵੀਰ ਦੇਖ ਰਹੇ ਹੋ, ਜਿਸ ਦੇ ਵਿੱਚ ਇਹਨਾਂ ਮੁਲਜ਼ਮਾਂ ਨੂੰ ਕਾਬੂ ਕਰ ਲਿਆ ਗਿਆ ਹੈ। ਮਹਾਰਾਸ਼ਟਰ ਦੇ ਔਰੰਗਾਬਾਦ ਤੋਂ ਇਹਨਾਂ ਨੂੰ ਕਾਬੂ ਕੀਤਾ ਗਿਆ, ਜਿਸ ਦੇ ਵਿੱਚ 6 ਸ਼ੂਟਰ ਅਤੇ ਇੱਕ ਇਨੋਵਾ ਗੱਡੀ ਦਾ ਡਰਾਈਵਰ ਵੀ ਦੱਸਿਆ ਜਾ ਰਿਹਾ ਹੈ। ਤਾਂ ਫਿਰੋਜ਼ਪੁਰ ਦੇ ਵਿੱਚ ਵੱਡੀ ਵਾਰਦਾਤ ਵਾਪਰੀ। ਲਗਾਤਾਰ ਸਵਾਲ ਉੱਠ ਰਹੇ ਸੀ ਕਿ ਆਖਿਰ ਕਦੋਂ ਪੁਲਿਸ ਇਹਨਾਂ ਨੂੰ ਗ੍ਰਿਫਤਾਰ ਕਰੇਗੀ ਤੇ ਇਸ ਦੇ ਵਿੱਚ ਹੁਣ ਪੈੜ ਨੱਪਦੇ ਨੱਪਦੇ ਇਹ ਪੁਲਿਸ AGTF team Aurangabad ਪਹੁੰਚਦੀ ਹੈ, ਮਹਾਰਾਸ਼ਟਰ ਦਾ ਔਰੰਗਾਬਾਦ, ਜਿੱਥੇ ਇਹਨਾਂ ਨੂੰ ਘੇਰ ਕੇ ਗ੍ਰਿਫਤਾਰ ਕਰ ਲਿਆ ਗਿਆ।
पंजाब स्टेट में फिरोजपुर में कुछ दिन पहले तीन फैमिली मेंबर्स का मर्डर हुआ था। उसमें एक शादी तय हुई एक लड़की का भी मर्डर हुआ था। उसमें punjab police क्रिमिनल्स के पीछे थी। उनको मालूमात मिले थे कि कुछ आरोपी नांदेड़ और महाराष्ट्र में आए हुए थे। उसी बारे में उन्होंने हमें कल आज सुबह जल्दी तड़के 3 बजे इंफॉर्मेशन हमारे साथ शेयर की थी। उस बारे में हमने फिर हमारे क्राइम ब्रांच को अलर्ट किया था, हमारे QRT team और हमारे नाइट राउंड के ऑफिसर्स और हमारे जो बाकी पुलिस स्टेशन के ऑफिसर्स थे, उन्होंने फिर समृद्धि हाईवे पे उन्हें इंटरसेप्ट किया और हमने 7 अक्यूज को उस मर्डर केस में ताबे में लिया हुआ है।
सर, कुछ वेपन्स जब्त हुए इस कार्रवाई के दौरान?
इंट्रोगेशन चल रहा है, इन्वेस्टिगेशन चल रहा है।
ਇਸੇ ਖਬਰ ਤੇ ਹੋਰ ਅਪਡੇਟ ਦੇ ਲਈ ਮੇਰੇ ਸਹਿਯੋਗੀ ਮਨੋਜ ਰਾਠੀ ਫੋਨ ਲਾਈਨ ਤੇ ਮੌਜੂਦ ਨੇ। ਮਨੋਜ, ਬਹੁਤ ਵੱਡੀ ਕਾਮਯਾਬੀ ਕਿਹਾ ਜਾ ਸਕਦਾ ਹੈ ਕਿਉਂਕਿ ਤਿੰਨ ਲੋਕਾਂ ਦਾ ਸ਼ਰੇਆਮ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ ਸੀ ਫਿਰੋਜ਼ਪੁਰ ਤੋਂ, ਤੇ ਇਹ ਹਮਲਾਵਰ ਤਾਂ ਟ੍ਰਿਪਲ ਮਰਡਰ ਫਿਰੋਜ਼ਪੁਰ ਦੇ ਵਿੱਚ ਹੋਇਆ ਤੇ ਗੁਨਾਹਗਾਰ ਮਹਾਰਾਸ਼ਟਰ ਦੇ ਔਰੰਗਾਬਾਦ ਤੋਂ ਕਾਬੂ ਕੀਤੇ ਗਏ ਨੇ। 6 ਸ਼ੂਟਰ ਨੇ, ਜਿਨ੍ਹਾਂ ਦੇ ਵਿੱਚ ਇੱਕ ਡਰਾਈਵਰ ਵੀ ਹੈ। ਕੁੱਲ 7 ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ। AGTF ਅਤੇ ਔਰੰਗਾਬਾਦ ਪੁਲਿਸ ਦਾ ਇਹ ਜੁਆਇੰਟ ਆਪਰੇਸ਼ਨ ਸੀ। ਮਨੋਜ ਰਾਠੀ ਇਸ ਵੇਲੇ ਮੌਜੂਦ ਨੇ ਫੋਨ ਲਾਈਨ ਤੇ। ਮਨੋਜ, ਬਹੁਤ ਵੱਡੀ ਕਾਮਯਾਬੀ, ਟ੍ਰਿਪਲ ਮਰਡਰ ਕਰਕੇ ਇਹ ਹਮਲਾਵਰ ਮਹਾਰਾਸ਼ਟਰ ਦੇ ਵਿੱਚ ਕਾਬੂ ਕਰ ਲਏ ਗਏ ਨੇ।
ਦੇਖੋ ਰਣਵੀਰ, ਬਹੁਤ ਵੱਡੀ ਕਾਮਯਾਬੀ ਅਸੀਂ ਕਹਿ ਸਕਦੇ ਹਾਂ ਔਰ ਸਭ ਤੋਂ ਪਹਿਲਾਂ news18 ਤੇ ਐਕਸਕਲੂਸਿਵ ਇਹ ਇਨਫੋਰਮੇਸ਼ਨ ਆਈ ਸੀ ਕਿ ਇਹ ਸਾਰਿਆਂ ਨੂੰ, 7 ਜਿਹੜੇ ਬਦਮਾਸ਼ ਨੇ, ਇਹਨਾਂ ਨੂੰ ਕਾਬੂ ਕਰ ਲਿਆ। ਔਰ ਇਹਦੇ ਵਿੱਚ ਰਣਵੀਰ, ਤੁਹਾਨੂੰ ਥੋੜਾ ਜਿਹਾ ਬੈਕਗ੍ਰਾਉਂਡ ਦੱਸ ਦਈਏ ਕਿ 3 ਤਰੀਕ ਨੂੰ ਜਿਹੜਾ ਦਿਨ ਦਿਹਾੜੇ ਬੇਖੌਫ ਤਰੀਕੇ ਦੇ ਨਾਲ ਇਹਨਾਂ ਵੱਲੋਂ ਵਾਰਦਾਤ ਕੀਤੀ ਗਈ ਸੀ, ਦਿਨ ਦਿਹਾੜੇ ਟ੍ਰਿਪਲ ਮਰਡਰ ਕਰਕੇ ਇਹ ਉੱਥੋਂ ਫਰਾਰ ਹੋ ਗਏ ਸੀ। ਹਾਲਾਂਕਿ ਫਿਰੋਜ਼ਪੁਰ ਦੀ ਲੋਕਲ ਪੁਲਿਸ, ਕ੍ਰਾਈਮ ਬ੍ਰਾਂਚ ਔਰ ਖਾਸ ਤੌਰ ਤੇ ਐਂਟੀ ਗੈਂਗਸਟਰ ਟਾਸਕ ਫੋਰਸ ਇਹਦੇ ਵਿੱਚ ਲੱਗੀ ਹੋਈ ਸੀ। ਹਾਲਾਂਕਿ ਲਗਾਤਾਰ ਟੈਕਨੀਕਲ ਦੀ ਮਦਦ ਨਾਲ ਇਹਨਾਂ ਨੂੰ ਟਰੇਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀ ਔਰ ਇਹ ਨਾਂਦੇੜ ਮਹਾਰਾਸ਼ਟਰ ਦੀ ਇਹਨਾਂ ਦੀ ਜਿਹੜੀ ਲੋਕੇਸ਼ਨ ਹੈ, ਜਿਹੜੇ ਸੋਰਸਿਸ ਵੱਲੋਂ ਲਗਾਤਾਰ ਆ ਰਹੇ ਸੀ।
ਜੀ
ਔਰ ਇਹਦੇ ਵਿੱਚ ਇਹ ਮੇਨ ਗੱਲ ਇਹ ਹੈ ਕਿ ਇਹ ਸਾਰੇ ਨਾਲ ਹੀ ਸੀਗੇ, ਯਾਨੀ ਕਿ ਇੱਕ ਬਹੁਤ ਵੱਡੀ ਪਲੈਨਿੰਗ ਦੇ ਤਹਿਤ ਇਹ ਸਾਰੀ ਚੀਜ਼ਾਂ ਨੂੰ ਲੈ ਕੇ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਔਰ ਸਾਰੇ ਹੀ ਇੱਕ ਨਹੀਂ, ਸਾਰੇ ਹੀ ਇਕੱਠੇ ਹੀ ਇੱਥੋਂ ਫਰਾਰ ਹੋ ਗਏ, ਯਾਨੀ ਕਿ ਪੰਜਾਬ ਛੱਡ ਕੇ ਇੱਥੋਂ ਫਰਾਰ ਹੋ ਗਏ। ਔਰ ਹੁਣ ਤੱਕ ਦੀ ਜਿਹੜੀ ਇਨੀਸ਼ੀਅਲੀ ਇਨੋਵਾ ਗੱਡੀ ਇਹਨਾਂ ਨੇ ਹਾਇਰ ਕੀਤੀ ਹੋਈ ਸੀ, ਇਨੋਵਾ ਗੱਡੀ ਤੇ ਇਹ ਲਗਾਤਾਰ ਆਪਣੇ ਰੇਡ ਕਰੇ ਔਰੰਗਾਬਾਦ। ਔਰ ਜਦ ਇਹ ਇਨਫੋਰਮੇਸ਼ਨ ਪੁਲਿਸ ਲਗਾਤਾਰ, ਕਿਉਂਕਿ punjab police ਇਹਦੇ ਵਿੱਚ ਇਨਵੈਸਟੀਗੇਸ਼ਨ ਕਰ ਰਹੀ ਸੀ ਔਰ ਇਨਫੋਰਮੇਸ਼ਨ ਪੂਰੀ ਪੁਖਤਾ ਸੀ punjab police ਦੇ ਕੋਲ, ਔਰ ਉਸ ਤੋਂ ਬਾਅਦ ਔਰੰਗਾਬਾਦ ਪੁਲਿਸ ਦੇ ਨਾਲ, ਮਹਾਰਾਸ਼ਟਰ ਪੁਲਿਸ ਦੇ ਨਾਲ ਇਹਨਾਂ ਨੇ ਕੋਆਰਡੀਨੇਟ ਕੀਤਾ। ਜਿਹੜੇ ਕਮਿਸ਼ਨਰ ਆਫ ਪੁਲਿਸ ਨੇ ਪ੍ਰਵੀਨ ਪਵਾਰ, ਉਹਨਾਂ ਵੱਲੋਂ ਵੀ ਜਾਣਕਾਰੀ ਦਿੱਤੀ ਗਈ ਕਿ ਪੂਰਾ punjab police
ਜੀ ਮਨੋਜ, ਕਦੋਂ ਤੱਕ ਇਹਨਾਂ ਨੂੰ ਪੰਜਾਬ ਲਿਆਂਦਾ ਜਾਵੇਗਾ?
ਜਿਹੜੇ ਬਦਮਾਸ਼ ਦੇਖੋ ਰਣਵੀਰ, ਅੱਜ ਜਿਹੜੀ punjab police ਦੇ ਅਫਸਰ ਹੈ ਉਹ ਨਿਕਲ ਚੁੱਕੇ ਨੇ ਔਰ ਕਹਿ ਸਕਦੇ ਹਾਂ ਕਿ ਰਾਤ ਤੱਕ ਉੱਥੇ ਪਹੁੰਚ ਕੇ, ਸ਼ਾਮ ਤੱਕ ਉੱਥੇ ਪਹੁੰਚ ਕੇ ਇਹਨਾਂ ਨੂੰ ਜਿਹੜਾ ਹੈਗਾ ਕੋਸ਼ਿਸ਼ ਇਹੀ ਹੈ ਕਿ ਰਾਤ ਤੱਕ ਇੱਥੇ ਪੰਜਾਬ ਲੈ ਕੇ ਆਇਆ ਜਾਏ ਔਰ ਫਿਰੋਜ਼ਪੁਰ ਲਾ ਕੇ ਇਹਨਾਂ ਤੋਂ ਜਿਹੜੀ ਪੁੱਛਗਿੱਛ ਹੈ ਉਹ ਹੁਣ ਸ਼ੁਰੂ ਹੋਏਗੀ, ਕਿਉਂਕਿ ਰਣਵੀਰ, ਇਹਦੇ ਵਿੱਚ ਕਈ ਚੀਜ਼ਾਂ ਨੇ। ਦੇਖੋ, ਹਜੇ ਇਨੀਸ਼ੀਅਲੀ ਇਨਵੈਸਟੀਗੇਸ਼ਨ ਜਿਹੜੀ ਕਰਨੀ ਹੈ punjab police ਨੇ, ਉਹਦੇ ਵਿੱਚ ਕਈ ਸਵਾਲ ਨੇ, ਬਹੁਤ ਸਾਰੇ ਸਵਾਲ ਨੇ ਜੋ ਕਿ ਹੁਣ punjab police ਨੇ ਇਨਵੈਸਟੀਗੇਸ਼ਨ 'ਚ ਸਭ ਤੋਂ ਪਹਿਲਾਂ ਇਹੀ ਮਾਸਟਰਮਾਈਂਡ ਕੌਣ ਹੈ। ਪਹਿਲੀ ਗੱਲ, ਕਿਉਂਕਿ ਇਹ ਵੱਡੀ ਵਾਰਦਾਤ ਹੈ, ਕੋਈ ਛੋਟੀ ਮੋਟੀ ਵਾਰਦਾਤ ਨਹੀਂ ਹੈ, ਇੱਕ ਨਹੀਂ ਦੋ ਨਹੀਂ ਬਲਕਿ 50 ਤੋਂ ਵੀ ਜ਼ਿਆਦਾ ਜਿਹੜੀ ਫਾਇਰਿੰਗ ਹੋਈ ਹੈ, ਤਾਬੜਤੋੜ ਫਾਇਰਿੰਗ ਕੀਤੀ ਔਰ ਵੱਡਾ ਜਿਹੜਾ ਅਸਲਾ ਔਰ ਜਿੰਦਾ ਕਾਰਤੂਸ, ਮੈਗਜ਼ੀਨ ਇਹਨਾਂ ਨੂੰ ਕਿਹਨੇ ਮੁਹੱਈਆ ਕਰਾਈ? ਕਿਉਂਕਿ ਜਿਹੜੀ ਹੁਣ ਤੱਕ ਦੀ ਜਾਣਕਾਰੀ ਰਣਵੀਰ ਸਾਹਮਣੇ ਆ ਰਹੀ ਹੈ ਕਿ ਜਿਹੜੇ ਸੋਰਸਿਸ ਨੇ ਜਾਣਕਾਰੀ ਦਿੱਤੀ ਹੈ ਪੁਲਿਸ ਸੂਤਰੋਂ ਨੇ ਕਿ ਇਹਨਾਂ ਕੋਲੋਂ ਪਹਿਲਾਂ ਹੀ ਅਸਲਾ ਪਹੁੰਚ ਚੁੱਕਿਆ ਸੀਗਾ, ਪੂਰੀ ਪਲੈਨਿੰਗ ਸੀ, ਪੂਰੀ ਰੈਕੀ ਹੋਈ ਹੋਈ ਸੀ ਔਰ ਇਹਨਾਂ ਨੂੰ ਪਤਾ ਸੀਗਾ, ਇਹਨਾਂ ਨੇ ਜਗ੍ਹਾ ਵੀ ਆਇਡੈਂਟੀਫਾਈ ਕੀਤੀ ਹੋਈ ਸੀ ਕਿ ਇਸ ਥਾਂ ਤੇ ਉਹ ਗੱਡੀ ਨਿਕਲੂਗੀ ਔਰ ਜਿਹੜਾ ਦਿਲਦੀਪ ਜਾਂ ਆਕਾਸ਼ ਜਿਹੜੇ ਉਸ ਗੱਡੀ 'ਚ ਬੈਠੇ ਨੇ, ਤਿੰਨ ਚਾਰ ਲੋਕ ਜਿਹੜੇ ਬੈਠੇ ਨੇ, ਉਹਨਾਂ ਤੇ ਤਾਬੜਤੋੜ ਫਾਇਰਿੰਗ ਕਰਨੀ ਹੈ ਔਰ ਘੇਰਾ ਪਾ ਕੇ, ਔਰ ਹੋਇਆ ਵੀ ਏਦਾਂ ਹੀ, ਪੂਰਾ ਘੇਰਾ ਪਾ ਕੇ ਇਹਨਾਂ ਨੇ ਉਹਨਾਂ ਤੇ ਫਾਇਰਿੰਗ ਕੀਤੀ ਔਰ ਬਾਈਕਾਂ ਤੇ ਸਵਾਰ ਹੋ ਕੇ ਉੱਥੋਂ ਬੇਖੌਫ ਤਰੀਕੇ ਦੇ ਨਾਲ ਨਿਕਲ ਗਏ।
ਜੀ।
ਹਾਲਾਂਕਿ ਹੁਣ ਤੱਕ ਦੀ ਜਿਹੜੀ ਜਾਣਕਾਰੀ ਰਣਵੀਰ ਮਿਲ ਰਹੀ ਹੈ ਕਿ ਜਿਹੜੇ ਵੀ ਇਹ ਕਾਬੂ ਕੀਤੇ ਗਏ ਨੇ, ਇਹਨਾਂ ਦਾ ਸਾਰਾ ਕ੍ਰਿਮੀਨਲ ਬੈਕਗ੍ਰਾਉਂਡ ਹੈ, ਸਾਰਿਆਂ ਦਾ ਕ੍ਰਿਮੀਨਲ ਬੈਕਗ੍ਰਾਉਂਡ ਹੈ ਜਿਹੜੀ ਹੁਣ ਤੱਕ ਸਾਹਮਣੇ ਆ ਰਹੀ ਹੈ। ਹਾਲਾਂਕਿ ਇਨੀਸ਼ੀਅਲੀ ਇਨਵੈਸਟੀਗੇਸ਼ਨ
ਮਨੋਜ, ਕੋਈ ਪਤਾ ਲੱਗ ਸਕਿਆ ਕਿ ਕਿਵੇਂ ਕਲੂ ਮਿਲਿਆ, ਕਿਹੜੀ ਗੱਲ ਤੋਂ ਕਲੂ ਮਿਲਿਆ? ਇੱਕ ਤਾਂ ਸੀਸੀਟੀਵੀ ਸਾਹਮਣੇ ਆਈ ਸੀ, ਉਸ ਦੇ ਵਿੱਚ ਪਹਿਚਾਣ ਹੋਈ, ਫਿਰ ਕਿਵੇਂ ਮੋਬਾਈਲ ਫੋਨ ਟੈਪ ਕੀਤੇ ਗਏ ਜਾਂ ਕੁਝ ਹੋਰ, ਕਿਵੇਂ ਪੈੜ ਨੱਪੀ, ਕਿਵੇਂ ਮਹਾਰਾਸ਼ਟਰ ਤੱਕ ਪਹੁੰਚੀ AGTF?
ਇਹ ਰਣਵੀਰ ਬਹੁਤ ਅਹਿਮ ਹੈ, ਇਹ ਅਹਿਮ ਬਹੁਤ ਸਵਾਲ ਹੈ ਕਿ ਕਿਸ ਤਰ੍ਹਾਂ ਇਹਨਾਂ ਤੱਕ ਪਹੁੰਚੀ ਹੈ। ਹਾਲਾਂਕਿ punjab police ਦਾ, IT wing ਦਾ ਔਰ ਖਾਸ ਤੌਰ ਤੇ AGTF ਤੇ ਲੋਕਲ ਪੁਲਿਸ ਦਾ ਇਹਦੇ ਵਿੱਚ ਬੜਾ ਹੀ ਯੋਗਦਾਨ ਰਿਹਾ ਹੈ। ਸਭ ਤੋਂ ਪਹਿਲਾਂ ਕਿਉਂਕਿ ਜਿੱਥੇ ਕ੍ਰਾਈਮ ਹੁੰਦਾ ਹੈ ਉੱਥੇ ਦਾ ਪੂਰਾ ਕ੍ਰਾਈਮ ਸੀਨ ਰੀਕ੍ਰੀਏਟ ਕਰਕੇ ਟੈਕਨੀਕਲੀ ਦੀ ਮਦਦ ਲਿੱਤੀ ਗਈ। ਟੈਕਨੀਕਲੀ ਮਦਦ ਕਿਉਂਕਿ ਲੋਕਲ ਪੁਲਿਸ ਨੇ ਉੱਥੇ ਪੂਰਾ ਟੈਕਨੀਕਲੀ ਕੰਮ ਕੀਤਾ। ਉਸ ਤੋਂ ਬਾਅਦ ਐਂਟੀ ਟਾਸਕ ਫੋਰਸ ਲਗਾਤਾਰ ਇਹਦੇ ਕਰ ਰਹੀ ਸੀ ਔਰ ਕਈ ਕਲੂ ਪੁਲਿਸ ਦੇ ਕੋਲ ਸੀਗੇ ਕਿ ਇਹ ਕਿੱਥੇ ਕਿੱਥੋਂ ਜਿਹੜਾ ਨਾਂਦੇੜ ਤੇ ਮਹਾਰਾਸ਼ਟਰ ਇਹ ਉੱਥੇ ਹੀ ਘੁੰਮ ਰਹੇ ਨੇ, ਆਪਣੇ ਠਿਕਾਣੇ ਜਿਹੜੇ ਆ ਉਹ ਬਦਲ ਰਹੇ ਨੇ। ਜਿਸ ਤੋਂ ਬਾਅਦ ਇਹਨਾਂ ਨੇ ਔਰੰਗਾਬਾਦ ਯਾਨੀ ਮਹਾਰਾਸ਼ਟਰ ਪੁਲਿਸ ਨੂੰ ਕੋਆਰਡੀਨੇਟ ਕੀਤਾ, ਉਹਨਾਂ ਦੇ ਜਿਹੜੇ ਸੀਪੀ ਨੇ ਪ੍ਰਵੀਨ ਪਵਾਰ, ਉਹਨਾਂ ਨੂੰ ਸੰਪਰਕ ਕੀਤਾ ਔਰ ਉਸ ਤੋਂ ਬਾਅਦ ਇਹ ਟੀਮਾਂ ਬਣਾਈ ਗਈ, ਕਿਉਂਕਿ ਇਹਦੇ ਵਿੱਚ ਟੀਮਾਂ ਵੀ ਬਣਾਈ ਗਈ। ਇਹਦੇ ਵਿੱਚ 50 ਤੋਂ ਵੀ ਜ਼ਿਆਦਾ ਜਿਹੜੀ ਟੀਮਾਂ ਹੈ, quick reaction team, crime branch, Aurangabad police ਦੀ ਔਰ ਉਸ ਤੋਂ ਬਾਅਦ ਲੋਕਲ ਪੁਲਿਸ ਉੱਥੇ ਦੀ, ਯਾਨੀ ਕਿ ਕਰੀਬ 50 ਤੋਂ ਵੀ ਜ਼ਿਆਦਾ ਜਿਹੜੇ ਜਵਾਨ ਨੇ, ਪੁਲਿਸ ਮੁਲਾਜ਼ਮ ਨੇ ਪੂਰੀ ਜੈਕਟਾਂ ਪਾ ਕੇ, ਕਿਉਂਕਿ ਉਹਨਾਂ ਨੂੰ ਇਹ ਵੀ ਪਤਾ ਸੀਗਾ ਕਿ ਜਿਹੜੇ ਵੀ ਐਕਿਊਜ਼ ਨੇ ਇਨੋਵਾ ਸਵਾਰ, ਉਹਨਾਂ ਦੇ ਕੋਲ ਇਲੀਗਲ ਵੈਪਨ ਨੇ, ਉਹਨਾਂ ਦੇ ਕੋਲ ਅਸਲੇ ਨੇ। ਇਸ ਕਰਕੇ ਪੂਰੀ ਤਿਆਰੀ, ਕਿਉਂਕਿ ਇਹ ਪੂਰਾ ਜਿਹੜੀ ਹੁਣ ਤੱਕ ਦੀ ਜਾਣਕਾਰੀ news18 ਦੇ ਕੋਲ ਐਕਸਕਲੂਸਿਵ ਹੈ ਕਿ ਪੂਰੀ ਉੱਥੇ ਪੂਰੀ ਜਿਹੜੀ ਹੈਗੀ ਹੈ ਜਦ ਇਹਨਾਂ ਨੂੰ ਪੂਰਾ ਸੀਲ ਕੀਤਾ ਗਿਆ, ਇਹਨਾਂ ਨੂੰ ਜਦ ਘੇਰਾ ਪਾਇਆ ਤਾਂ।
ਜੀ ਠੀਕ ਹੈ ਮਨੋਜ, ਠੀਕ ਹੈ, ਬਹੁਤ ਧੰਨਵਾਦ ਇਸ ਪੂਰੀ ਅਪਡੇਟ ਦੇ ਲਈ। ਤਾਂ ਮਨੋਜ ਰਾਠੀ ਮੇਰੇ ਸਹਿਯੋਗੀ ਜਾਣਕਾਰੀ ਦੇ ਰਹੇ ਸੀ। ਤੇ ਹੁਣ ਪੰਜਾਬ ਲਿਆਂਦਾ ਜਾਵੇਗਾ ਇਹਨਾਂ ਹਮਲਾਵਰਾਂ ਨੂੰ। 7 ਮੁਲਜ਼ਮਾਂ ਨੂੰ ਕਾਬੂ ਕਰ ਲਿਆ ਗਿਆ ਹੈ ਫਿਰੋਜ਼ਪੁਰ ਟ੍ਰਿਪਲ ਮਰਡਰ ਮਾਮਲੇ ਦੇ ਵਿੱਚ ਤੇ ਔਰੰਗਾਬਾਦ, ਮਹਾਰਾਸ਼ਟਰ ਦੇ ਔਰੰਗਾਬਾਦ ਤੋਂ ਇਹਨਾਂ ਨੂੰ ਕਾਬੂ ਕੀਤਾ ਗਿਆ। ਸੀਨ ਵੀ ਰੀਕ੍ਰੀਏਟ ਹੋਵੇਗਾ ਤੇ ਇਸ ਦੇ ਵਿੱਚ ਕੌਣ ਮਾਸਟਰਮਾਈਂਡ ਸੀ, ਅਸਲਾ ਕਿੱਥੋਂ ਆਇਆ, ਹਥਿਆਰ ਕਿੱਥੋਂ ਆਏ, ਇੰਨੀਆਂ ਗੋਲੀਆਂ, ਅਤੀ ਆਧੁਨਿਕ ਹਥਿਆਰ, ਇੰਨਾ ਅਸਲਾ ਕਿੱਥੋਂ ਆਇਆ, ਕਿਉਂ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ, ਕਿਵੇਂ ਪੁਲਿਸ ਇਹਨਾਂ ਤੱਕ ਪਹੁੰਚੀ, ਇਹਨਾਂ ਸਾਰੀਆਂ ਗੱਲਾਂ ਤੋਂ ਪਰਦਾ ਉੱਠੇਗਾ। ਤਾਂ ਕਾਰ ਸਵਾਰ 3 ਚਚੇਰੇ ਭੈਣ ਭਰਾਵਾਂ ਦਾ ਕਤਲ ਕੀਤਾ ਸੀ ਇਹਨਾਂ ਹਮਲਾਵਰਾਂ ਦੇ ਵੱਲੋਂ, ਇਹਨਾਂ ਸ਼ੂਟਰਾਂ ਦੇ ਵੱਲੋਂ। ਕਿਸ ਨੇ ਇਹਨਾਂ ਨੂੰ ਸੁਪਾਰੀ ਦਿੱਤੀ, ਕਿਸ ਦੇ ਕਹੇ ਤੋਂ ਇਹਨਾਂ ਨੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ? ਫਿਰੋਜ਼ਪੁਰ ਦੇ ਵਿੱਚ 3 ਸਤੰਬਰ ਨੂੰ ਇੱਕੋ ਪਰਿਵਾਰ ਦੇ 3 ਜੀਆਂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਵਰਨਾ ਗੱਡੀ ਨੂੰ ਗੋਲੀਆਂ ਦੇ ਨਾਲ ਭੁੰਨ ਦਿੱਤਾ ਗਿਆ ਸੀ, ਜਿਸ ਦੇ ਵਿੱਚ 5 ਲੋਕ ਸਵਾਰ ਸੀ। 3 ਦੀ ਮੌਤ ਹੋ ਗਈ, 2 ਹਸਪਤਾਲ ਦੇ ਵਿੱਚ ਜ਼ੇਰੇ ਇਲਾਜ ਨੇ, ਇੱਕ ਲੜਕੀ ਸੀ ਜਿਸ ਦਾ ਵਿਆਹ ਰੱਖਿਆ ਹੋਇਆ ਸੀ।
गाडी घेऊन थोडं पाठीमागे दी.
ਨਹੀਂ ਨਹੀਂ।